ਐਕਸਰਸਾਈਜ਼ ਕਰਨੀ ਚਾਹੀਦੀ ਹੈ, ਆਪਣੀ ਡਾਈਟ ਹੈਲਦੀ ਰੱਖਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਆਪਣੇ ਮਾਈਂਡ ਨੂੰ ਵੀ ਥੋੜ੍ਹਾ ਜਿਹਾ ਲਾਈਟ ਰੱਖਣਾ ਚਾਹੀਦਾ। So healthy mind in a healthy body. ਸਾਨੂੰ ਕੋਈ ਸਟ੍ਰੈਸ ਹੈ ਜਾਂ ਕਿ ਵੈਸੇ ਅਸੀਂ ਕੋਈ ਮਤਲਬ Depression 'ਚ ਜਾਂ ਕੋਈ ਨਹੀਂ ਅੱਛਾ ਫੀਲ ਕਰ ਰਹੇ, ਤਾਂ ਜਦੋਂ ਹੀ ਆਪਾਂ ਕੋਈ ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਕਰਦੇ ਹਾਂ ਤਾਂ ਉਹ ਜਿਹੜੇ ਐਂਡੋਰਫਿਨਸ ਨੇ ਸਾਡੀ ਬੋਡੀ ਸਕਰੀਟ ਹੋ ਕੇ ਸਾਨੂੰ ਇੱਕ ਫੀਲ ਗੁੱਡ ਫੈਕਟਰ ਦਿੰਦੇ ਆ।
ਕਿ ਅੱਜ ਕੱਲ੍ਹ ਦੇ ਨੌਜਵਾਨ ਸ਼ੋਸ਼ੇਬਾਜ਼ੀ ਲਈ ਕਰਦੇ ਆ ਕਿ ਕਿਸ ਨਾ ਨਸ਼ੇ ਦੇ ਵੱਲ ਬਹੁਤ ਜ਼ਿਆਦਾ ਵੱਧ ਰਿਹਾ।
ਕਿ ਨਸ਼ਿਆਂ ਨੂੰ ਛੱਡ ਕੇ ਆਪਣਾ ਸਿਹਤ ਔਰ ਕਸਰਤ ਵੱਲ ਧਿਆਨ ਦੇਣ, ਐਕਸਰਸਾਈਜ਼ ਵੱਲ ਧਿਆਨ ਦੇਣ। ਸ਼ੋਸ਼ੇਬਾਜ਼ੀ ਵਾਲੀ ਐਕਸਰਸਾਈਜ਼ ਨਹੀਂ, ਜਿਹਦੇ ਨਾਲ ਅੰਦਰ ਸਰੀਰ ਦੇ ਵਿੱਚ ਵਾਕਈ ਸਟਰੈਂਥ ਆਵੇ, ਜਾਨ ਪਵੇ, ਉਸ ਤਰੀਕੇ ਦੇ ਐਕਸਰਸਾਈਜ਼ ਦੇ ਵੱਲ ਧਿਆਨ ਦੇਣਾ ਚਾਹੀਦਾ।
GYM ਲਾ ਕੇ ਸਾਨੂੰ ਬਹੁਤ ਚੀਜ਼ਾਂ ਦਾ ਫਾਇਦਾ ਹੁੰਦਾ। ਸਾਡਾ ਕੌਨਫੀਡੈਂਸ ਲੈਵਲ ਅਪ ਹੁੰਦਾ, ਬਾਡੀ ਸ਼ੇਪ ਵਧੀਆ ਹੁੰਦੀ ਹੈ ਸਾਡੀ, ਕਿ ਮੈਂਟਲ ਹੈਲਥ ਵਧੀਆ ਹੁੰਦੀ ਹੈ। ਇਹ ਕਾਫੀ ਫੈਕਟਰ ਹੈ ਜਿਹੜੇ ਕਿ ਫਿਟਨੈਸ ਨੂੰ, ਮਤਲਬ ਕਿ ਇਹ ਸਾਰੇ ਫੈਕਟਰ ਇਫੈਕਟ ਕਰਦੇ ਆ। ਕੋਈ ਵੀ ਐਕਟੀਵਿਟੀ ਜ਼ਰੂਰ ਕਰੋ, ਚਾਹੇ ਉਹ GYM ਦੀ ਐਕਟੀਵਿਟੀ ਹੈ, ਚਾਹੇ ਕੋਈ ਵੀ ਫਿਜ਼ੀਕਲ ਐਕਟੀਵਿਟੀ ਹੈ।
ਬਹੁਤ ਸਾਰੇ ਕੇਸ ਦੇਖਦੇ ਆ ਕਿ ਜਦੋਂ ਕੋਈ GYM ਜਾਂਦਾ ਹੈ, GYM ਦੇ ਵਿੱਚ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਹੇ।
GYM ਦਾ ਕੋਈ ਹਾਰਟ ਅਟੈਕ ਦੇ ਨਾਲ ਰਿਲੇਸ਼ਨ ਨਹੀਂ ਹੈ। ਹੁਣ ਜਿਹਨੂੰ ਪਹਿਲਾਂ ਹੀ ਉਹਦਾ ਕੋਲੇਸਟ੍ਰੋਲ ਲੈਵਲ ਅਪ ਹੈ, ਹੁਣ ਉਹਨੂੰ ਬੀਪੀ ਦੀ ਪ੍ਰੋਬਲਮ ਹੈ, ਆਪਾਂ ਇੰਟੈਂਸ ਕਾਰਡੀਓ ਕਰ ਰਹੇ ਹਾਂ, ਹਾਰਟ ਅਟੈਕ ਹੀ ਆਏਗਾ ਮੈਮ।
ਸਟੈਮਿਨਾ ਆਪਾਂ ਕਹਿ ਸਕਦੇ ਹਾਂ ਕਿ ਹੋਣਾ ਕਿ ਉਹਨਾਂ ਕੀ ਸਾਨੂੰ ਲਿਮਿਟ 'ਚ ਰਹਿ ਕੇ ਕਰਨੀ ਚਾਹੀਦੀ ਹੈ।
ਬਿਲਕੁਲ ਮੈਮ, ਬਿਲਕੁਲ ਜੀ।
ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। Depression, ਮੈਂਟਲ ਹੈਲਥ, ਅੱਜਕੱਲ ਅਸੀਂ ਹਰ ਇੱਕ ਬੰਦੇ ਨੂੰ ਦੇਖਦੇ ਹਾਂ, ਹਰ ਇੱਕ ਦੂਜਾ ਬੰਦਾ ਮੈਂਟਲ ਹੈਲਥ ਦਾ ਪੇਸ਼ੈਂਟ ਆ। ਕਹਿ ਸਕਦੇ ਹਾਂ ਕਿ ਹਰ ਜਿਹਨੂੰ ਵੀ ਪੁੱਛ ਲਓ, ਕਹਿੰਦੇ ਅਸੀਂ ਮੈਂਟਲੀ ਸਟੇਬਲ ਨਹੀਂ ਹੈਗੇ। ਪਰ ਕੀ ਅਜਿਹਾ ਕਾਰਨ ਹੈ ਕਿ ਕੋਈ ਮੈਂਟਲੀ ਸਟੇਬਲ ਨਹੀਂ ਹੈ ਤੇ ਕੀ GYM ਜਿਹੜਾ ਹੈ ਫਿਜ਼ੀਕਲ ਦੇ ਨਾਲ ਨਾਲ ਸਾਡੇ ਮੈਂਟਲੀ ਹੈਲਥ ਨੂੰ ਵੀ ਸਟੇਬਲ ਰੱਖਦਾ ਹੈ? ਅਜੇ ਸਰ, ਤੁਸੀਂ ਕਿਵੇਂ ਕਸਰਤ ਕਰਨਾ, ਮੈਂ ਜਿਵੇਂ ਸ਼ੁਰੂਆਤ 'ਚ ਹੀ ਬੋਲਿਆ ਕਿ ਫਿਜ਼ੀਕਲ ਦੇ ਨਾਲ ਨਾਲ ਮੈਂਟਲੀ ਵੀ ਕੀ ਕਸਰਤ ਸਾਡੇ ਜਿਹੜੇ ਬਹੁਤ ਜ਼ਰੂਰੀ ਹੈ?
ਡੈਫੀਨੇਟਲੀ ਮੈਮ, ਜਦੋਂ ਐਕਸਰਸਾਈਜ਼ ਆਪਾਂ ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਕਰਦੇ ਹਾਂ, ਚਾਹੇ ਉਹ GYM ਦੇ ਵਿੱਚ ਹੈ, ਚਾਹੇ ਕਾਰਡੀਓ ਹੈ, ਚਾਹੇ ਆਊਟਡੋਰ ਹੈ, ਤਾਂ ਸਾਡੀ ਬਾਡੀ ਦੇ ਵਿੱਚ ਜਿਹੜੇ ਹਾਰਮੋਨਸ ਸਿਕਰੇਟ ਹੁੰਦੇ ਆ, ਖਾਸ ਤੌਰ 'ਤੇ endorphins, which are also known as happy hormones. ਤਾਂ ਉਹ ਜਿੱਦਾਂ ਆਪਾਂ ਕਿਹਾ ਕਿ ਆਪਾਂ ਅਗਰ ਸਾਨੂੰ ਕੋਈ ਸਟ੍ਰੈਸ ਹੈ ਜਾਂ ਕਿ ਵੈਸੇ ਅਸੀਂ ਕੋਈ ਮਤਲਬ Depression 'ਚ ਜਾਂ ਕੋਈ ਨਹੀਂ ਅੱਛਾ ਫੀਲ ਕਰ ਰਹੇ, ਤਾਂ ਜਦੋਂ ਹੀ ਆਪਾਂ ਕੋਈ ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਕਰਦੇ ਹਾਂ ਤਾਂ ਉਹ ਜਿਹੜੇ ਐਂਡੋਰਫਿਨਸ ਨੇ ਸਾਡੀ ਬੋਡੀ ਸਕਰੀਟ ਹੋ ਕੇ ਸਾਨੂੰ ਇੱਕ ਫੀਲ ਗੁੱਡ ਫੈਕਟਰ ਦਿੰਦੇ ਆ। ਉਹ ਨਾਲ ਦੀ ਨਾਲ ਸਾਡੀ ਮੈਂਟਲ ਵੈਲਬੀਇੰਗ ਦੇ ਵਿੱਚ ਵੀ ਹੈਲਪ ਕਰਦੇ ਫਿਰ।
ਜੇ ਮੈਂ ਗੱਲ ਕਰਾਂ ਕਿ ਅੱਜ ਕੱਲ੍ਹ ਦੇ ਨੌਜਵਾਨ ਸ਼ੋਸ਼ੇਬਾਜ਼ੀ ਲਈ ਕਰਦੇ ਆ ਕਿ ਕਿਸ ਨਾ ਨਸ਼ੇ ਦੇ ਵੱਲ ਬਹੁਤ ਜ਼ਿਆਦਾ ਵੱਧ ਰਿਹਾ, ਕਿ ਚੰਗੇ ਕੰਮ ਵੱਲ ਘੱਟ ਤੇ ਨਸ਼ਿਆਂ ਵੱਲ ਜ਼ਿਆਦਾ ਹੋ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਡੈਫੀਨੇਟਲੀ ਦੇਖੋ, ਯੂਥ ਜਿਹੜਾ ਹੈ ਉਹ ਕਿਸੇ ਵੀ ਸੁਸਾਇਟੀ ਦਾ, ਕਿਸੇ ਵੀ ਕੰਟਰੀ ਦਾ ਫਿਊਚਰ, ਪ੍ਰੈਜ਼ੈਂਟ ਔਰ ਫਿਊਚਰ ਦੋਨੋਂ ਹੁੰਦੇ ਹੈ। ਤੋ ਇਹ ਜਿਹੜੀ ਕੁਰੀਤੀ ਇੱਕ ਸਾਡੇ ਸੁਸਾਇਟੀ ਦੇ ਵਿੱਚ ਆ ਗਈ ਹੈ ਨਸ਼ਿਆਂ ਦੀ, ਆਈਲ ਅਪੀਲ, ਤੁਹਾਡੇ ਇਸ ਚੈਨਲ ਦੇ ਜ਼ਰੀਏ ਮੈਂ ਸਾਰੇ ਯੂਥ ਨੂੰ ਅਪੀਲ ਕਰਾਂਗਾ ਕਿ ਨਸ਼ਿਆਂ ਨੂੰ ਛੱਡ ਕੇ ਆਪਣਾ ਸਿਹਤ ਔਰ ਕਸਰਤ ਵੱਲ ਧਿਆਨ ਦੇਣ, ਐਕਸਰਸਾਈਜ਼ ਵੱਲ ਧਿਆਨ ਦੇਣ। ਸਿਰਫ ਉਹੀ ਜਿਹੜੀ ਤੁਸੀਂ ਗੱਲ ਕੀਤੀ ਸ਼ੋਸ਼ੇਬਾਜ਼ੀ ਵਾਲੀ ਐਕਸਰਸਾਈਜ਼ ਨਹੀਂ, ਜਿਹਦੇ ਨਾਲ ਅੰਦਰ ਸਰੀਰ ਦੇ ਵਿੱਚ ਵਾਕਈ ਸਟਰੈਂਥ ਆਵੇ, ਜਾਨ ਪਵੇ, ਉਸ ਤਰੀਕੇ ਦੇ ਐਕਸਰਸਾਈਜ਼ ਦੇ ਵੱਲ ਧਿਆਨ ਦੇਣਾ ਚਾਹੀਦਾ।
ਕੀ ਇੱਕ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ ਕਿ ਅਗਰ ਉਹਨਾਂ ਨੂੰ ਮਤਲਬ ਇੱਕ ਹੁੰਦਾ ਨਾ ਕਿ ਮੋਟੀਵੇਸ਼ਨ ਦੀ ਬਹੁਤ ਲੋੜ ਹੁੰਦੀ ਹੈ, GYM ਜਾਣਾ ਹੈ, ਕਸਰਤ ਕਰਨੀ ਹੈ, ਡਾਈਟ ਪ੍ਰੋਪਰ ਲੈਣੀ ਹੈ, ਇੱਕ ਪ੍ਰੋਪਰ ਸਾਨੂੰ ਮੋਟੀਵੇਟ ਹੋਣਾ ਚਾਹੀਦਾ ਬੰਦਾ ਕਿ ਹਾਂ ਵੀ ਮੈਂ ਕਰਨਾ ਹੀ ਆ।
ਡੈਫੀਨੇਟਲੀ ਮੈਡਮ, ਦੇਖੋ, healthy mind in a healthy body. So ਜੇ ਅਸੀਂ ਆਪਣੇ ਮਾਈਂਡ ਨੂੰ ਹੈਲਦੀ ਰੱਖਣਾ ਚਾਹੁੰਦੇ ਤਾਂ ਸਾਨੂੰ ਆਪਣੀ ਬਾਡੀ ਨੂੰ ਹੈਲਦੀ ਰੱਖਣਾ ਪਏਗਾ। ਉਹਦੇ ਵਾਸਤੇ ਸਾਰੀਆਂ ਜਿਹੜੀਆਂ ਤੁਸੀਂ ਗੱਲਾਂ ਦੱਸੀਆਂ ਨੇ, ਬਿਲਕੁਲ ਉਹ ਕੰਮ ਦੀਆਂ ਗੱਲਾਂ ਨੇ। ਕਸਰਤ, ਐਕਸਰਸਾਈਜ਼ ਕਰਨੀ ਚਾਹੀਦੀ ਹੈ, ਆਪਣੀ ਡਾਈਟ ਹੈਲਦੀ ਰੱਖਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਆਪਣੇ ਮਾਈਂਡ ਨੂੰ ਵੀ ਥੋੜ੍ਹਾ ਜਿਹਾ ਲਾਈਟ ਰੱਖਣਾ ਚਾਹੀਦਾ।
ਧੰਨਵਾਦ ਸਰ। ਸਰ, ਤੁਸੀਂ ਪਿਛਲੇ ਪੱਚੀ ਸਾਲਾਂ ਤੋਂ GYM ਟ੍ਰੇਨਰ ਹੋ, ਹਨਾ? ਤੁਸੀਂ ਟ੍ਰੇਨ ਕਰ ਰਹੇ ਹੋ, ਤੁਹਾਡੇ ਕੋਲ ਆਉਂਦੇ ਨੇ, ਬਹੁਤ ਸਾਰੇ ਕਲਾਇੰਟਸ ਆਉਂਦੇ ਹੋਣਗੇ, ਤੁਸੀਂ ਕਿਵੇਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ?
ਮੈਮ, ਬੇਸਿਕਲੀ ਆਪਾਂ ਲਾਈਫ ਸਟਾਈਲ ਨੂੰ ਸਿਰਫ ਇਹ ਨਹੀਂ ਲੈ ਕੇ ਚੱਲਦੇ ਕਿ ਆਪਾਂ ਮਤਲਬ GYM ਲਾ ਰਹੇ ਹਾਂ weight ਘਟਾਉਣ ਦੇ ਲਈ, ਹੁਣ ਗਰਮੀਆਂ ਆ ਰਹੀਆਂ, ਆਪਾਂ GYM ਲਾਉਣ ਲੱਗਦੇ। GYM ਦੇ GYM ਲਾ ਕੇ ਸਾਨੂੰ ਬਹੁਤ ਚੀਜ਼ਾਂ ਦਾ ਫਾਇਦਾ ਹੁੰਦਾ। ਸਾਡਾ ਕੌਨਫੀਡੈਂਸ ਲੈਵਲ ਅਪ ਹੁੰਦਾ, ਬਾਡੀ ਸ਼ੇਪ ਵਧੀਆ ਹੁੰਦੀ ਹੈ ਸਾਡੀ, ਮੈਂਟਲ ਹੈਲਥ, ਜਿੱਦਾਂ ਤੁਸੀਂ ਇੰਨੀ ਇੰਨਾ ਸਰ ਨੇ ਦੱਸਿਆ ਮੈਂਟਲ ਹੈਲਥ ਬਾਰੇ ਕਿ ਮੈਂਟਲ ਹੈਲਥ ਵਧੀਆ ਹੁੰਦੀ ਹੈ। ਇਹ ਕਾਫੀ ਫੈਕਟਰ ਹੈ ਜਿਹੜੇ ਕਿ ਫਿਟਨੈਸ ਨੂੰ ਮਤਲਬ ਕਿ ਇਹ ਸਾਰੇ ਫੈਕਟਰ ਇਫੈਕਟ ਕਰਦੇ ਆ। ਐਕਸਰਸਾਈਜ਼ ਦਾ ਬਹੁਤ ਵੱਡਾ ਰੋਲ ਹੈ, ਖਾਸ ਕਰ ਵੇਟ ਟ੍ਰੇਨਿੰਗ ਦਾ। ਵੇਟ ਟ੍ਰੇਨਿੰਗ ਦਾ ਰੋਲ ਕਾਰਡੀਓ ਨਾਲੋਂ ਵੀ ਜ਼ਿਆਦਾ ਵੇਟ ਟ੍ਰੇਨਿੰਗ ਦਾ ਮਹੱਤਵ ਹੈ, ਜਿਹੜਾ ਸਾਡੇ ਯੂਥ ਨੂੰ ਜਾਂ ਸਾਡੇ ਬੰਦੇ ਨੂੰ ਪਤਾ ਨਹੀਂ ਹੈਗਾ, ਜਿਹੜੀ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਕਿਉਂਕਿ ਇਹਦੇ ਪਿੱਛੇ ਸਾਇੰਸ ਹੈ, ਬਿਲਕੁਲ ਪੂਰੀ ਸਾਇੰਸ ਹੈ। ਕਿ ਇੱਕ ਹੁਣ ਜਿੱਦਾਂ GYM ਦੇ ਨਾਲ ਨਾਲ ਮੈਂ ਹੈਗਾ ਆਪਣਾ ਫਿਜ਼ੀਓਥੈਰੇਪਿਸਟ ਵੀ ਹਾਂ, ਅਤੇ ਆਪਾਂ ਉਹਨੂੰ ਉਸ ਤਰੀਕੇ ਨਾਲ ਹੀ ਲੋਕਾਂ ਨੂੰ ਆਪਾਂ ਗਾਈਡ ਕਰੀਦਾ ਕਿ ਆਪਾਂ ਵੇਟ ਟ੍ਰੇਨਿੰਗ ਕਰੀਏ, then cardio ਕਰੀਏ, ਸਾਰਾ ਮਤਲਬ ਕਿ ਸਿਸਟਮ ਦੇ ਨਾਲ ਚੱਲੀਏ। ਬਹੁਤ ਜ਼ਿਆਦਾ ਰੋਲ ਹੈ ਫਿਟਨੈਸ ਦਾ ਅਤੇ ਮੈਂ ਇਹੀ ਅਪੀਲ ਕਰਾਂਗਾ ਕਿ ਸਾਰੇ ਯੂਥ ਨੂੰ ਤੁਸੀਂ ਕਿਤੇ ਵੀ ਕੋਈ ਵੀ ਐਕਟੀਵਿਟੀ ਜ਼ਰੂਰ ਕਰੋ, ਚਾਹੇ ਉਹ GYM ਦੀ ਐਕਟੀਵਿਟੀ ਹੈ, ਚਾਹੇ ਕੋਈ ਵੀ ਫਿਜ਼ੀਕਲ ਐਕਟੀਵਿਟੀ ਹੈ।
ਤੁਸੀਂ ਜਿਵੇਂ ਸ਼ੁਰੂਆਤ 'ਚ ਹੀ ਗੱਲ ਕੀਤੀ ਹੈ ਕਿ ਗਰਮੀ ਬਹੁਤ ਹੈ, ਹਨਾ? ਗਰਮੀ ਬਹੁਤ ਹੈ, ਅਸੀਂ ਅਜਿਹੇ ਬਹੁਤ ਸਾਰੇ ਕੇਸ ਦੇਖਦੇ ਆ ਕਿ ਜਦੋਂ ਕੋਈ GYM ਜਾਂਦਾ ਹੈ, GYM ਦੇ ਵਿੱਚ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਹੇ ਨੇ। ਉਹਦਾ ਕੀ ਕਾਰਨ ਹੋ ਸਕਦਾ ਹੈ?
ਮੈਮ, GYM ਦਾ ਕੋਈ ਹਾਰਟ ਅਟੈਕ ਦੇ ਨਾਲ ਰਿਲੇਸ਼ਨ ਨਹੀਂ ਹੈ। ਬੇਸਿਕਲੀ ਹੁਣ ਜਿਹਨੂੰ ਪਹਿਲਾਂ ਹੀ ਉਹਦਾ ਕੋਲੇਸਟ੍ਰੋਲ ਲੈਵਲ ਅਪ ਹੈ, ਹੁਣ ਉਹਨੂੰ ਬੀਪੀ ਦੀ ਪ੍ਰੋਬਲਮ ਹੈ, ਆਪਾਂ ਇੰਟੈਂਸ ਕਾਰਡੀਓ ਕਰ ਰਹੇ ਹਾਂ, ਹਾਰਟ ਅਟੈਕ ਹੀ ਆਏਗਾ ਮੈਮ, ਕਿਉਂਕਿ ਬੀਪੀ ਦੀ ਕੰਡੀਸ਼ਨ ਜਦੋਂ ਆਪਣਾ ਨਾਰਮਲ ਬਲੱਡ ਪ੍ਰੈਸ਼ਰ ਇੱਕ ਸੌ ਵੀਹ ਅੱਸੀ ਹੈ, ਹੁਣ ਜਿਹਦਾ ਆਲਰੇਡੀ ਇੱਕ ਸੌ ਪੰਜਾਹ, ਇੱਕ ਸੌ ਸੱਠ, ਸੌ ਹੋਏਗਾ, ਜਦੋਂ ਆਪਾਂ ਕਾਰਡੀਓ ਕਰਦੇ ਹਾਂ ਹਾਰਟ ਬੀਟ ਵੱਧਦੀ ਆ ਤੇ ਬੀਪੀ ਵੀ ਉਹ- ਉਹਦਾ ਰਾਈਜ਼ ਹੋਏਗਾ ਨਾ, ਉਹਨਾਂ ਬਲੱਡ ਤੇ ਜ਼ੋਰ ਪਏਗਾ। ਉਹ ਵੀ ਇੱਕ ਕਾਰਨ ਹੈ ਬਲੱਡ ਆਪਣਾ ਹਾਰਟ ਅਟੈਕ ਦਾ। ਕੋਲੇਸਟ੍ਰੋਲ ਵਧਣਾ, ਕਲੌਟ ਆ ਜਾਂਦਾ ਬਾਡੀ ਦੇ ਵਿੱਚ, ਖੂਨ ਪਤਲਾ ਨਹੀਂ ਹੁੰਦਾ ਤੇ ਬਾਕੀ ਡਾਈਟ ਸਾਡੀ ਮਾੜੀ, ਉਹਦੇ ਕਰਕੇ ਹਾਰਟ ਅਟੈਕ ਆ।
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾ ਕਸਰਤ ਕਰਨਾ ਵੀ ਸਾਡੇ ਸਿਹਤ ਲਈ ਹਾਨੀਕਾਰਕ ਹੋ ਸਕਦਾ ਕਿ ਜਿੰਨਾ ਕੁ ਸਾਨੂੰ ਕਰਨਾ ਚਾਹੀਦਾ, ਸਾਡੀ ਜਿੰਨੀ ਕੁ ਸਟੈਮਿਨਾ ਆਪਾਂ ਕਹਿ ਸਕਦੇ ਹਾਂ ਕਿ ਹੋਣਾ ਕਿ ਉਨਾ ਕੁ ਸਾਨੂੰ ਲਿਮਿਟ 'ਚ ਰਹਿ ਕੇ ਕਰਨੀ ਚਾਹੀਦੀ ਹੈ।
ਬਿਲਕੁਲ ਮੈਮ, ਬਿਲਕੁਲ ਜੀ, ਜਿੰਨਾ ਸਟੈਮਿਨਾ ਉੱਥੋਂ ਹੀ ਚੱਲੋ। ਇਹ ਬਾਕੀ ਕੋਚ ਦੇ ਉੱਤੇ ਡਿਪੈਂਡ ਕਰਦਾ ਕਿ ਤੁਹਾਡੀ ਕੋਚਿੰਗ ਕਿਸ ਤਰੀਕੇ ਦੀ ਹੈ, ਤੁਹਾਡੇ ਕੋਚ ਵੈਲ ਮਤਲਬ ਹੈ ਐਜੂਕੇਟਿਡ, ਜਿਹੜਾ ਤੁਹਾਨੂੰ ਐਜੂਕੇਟ ਕਰੇਗਾ ਕਿ ਆਪਣਾ ਤੁਸੀਂ ਕਿੰਨਾ, ਹਰ ਪਰਸਨ ਦਾ ਅਲੱਗ-ਅਲੱਗ ਪ੍ਰੋਟੋਕੋਲ ਹੁੰਦਾ, ਆਪਾਂ ਉਸੇ ਤਰੀਕੇ ਨਾਲ ਹੀ ਉਹਨਾਂ ਨੂੰ ਗਾਈਡ ਕਰੀਦਾ ਕਿ ਜੇ ਬੇਸਿਕ ਪਹਿਲੀ ਵਾਰੀ GYM ਲਗਾ ਰਹੇ ਆ, ਉਹਨਾਂ ਨੂੰ ਬੇਸਿਕ ਤੋਂ ਸਟਾਰਟ ਕਰਨਾ, ਹਮੇਸ਼ਾ ਲਾਈਟ ਵਰਕਆਊਟ ਲਵਾਉਣਾ, ਅੱਧੇ ਘੰਟੇ ਦਾ, ਪੰਦਰਾਂ ਮਿੰਟ ਦਾ, ਵੀਹ ਮਿੰਟ ਦਾ ਵਰਕਆਊਟ ਸਫੀਸ਼ੀਐਂਟ ਹੁੰਦਾ। ਹੌਲੀ ਹੌਲੀ ਵਧਾਈਦਾ ਆਪਾਂ ਵਰਕਆਊਟ ਨੂੰ।
ਅਜਿਹਾ ਤਾਂ ਨਹੀਂ ਹੁੰਦਾ ਕਿ ਅਗਰ ਅਸੀਂ ਛੇ ਮਹੀਨੇ GYM ਲਗਾਉਂਦੇ ਹਾਂ, ਛੇ ਮਹੀਨੇ ਤੋਂ ਬਾਅਦ ਅਸੀਂ GYM ਨਹੀਂ ਲਗਾਉਂਦੇ ਤੇ ਉਹ ਸਾਡੀ ਸਿਹਤ ਤੇ ਕੋਈ ਅਸਰ ਤਾਂ ਨਹੀਂ ਪਾਉਂਦਾ?
ਨਹੀਂ ਨਹੀਂ ਮੈਮ, ਇੱਦਾਂ ਕੁਛ ਨਹੀਂ ਹੁੰਦਾ। ਬਾਕੀ ਸਾਰਾ ਲਾਈਫ ਸਟਾਈਲ ਇੱਕ ਇਕੱਲੇ GYM ਨੂੰ ਨਹੀਂ ਲੈ ਕੇ ਜਾ ਸਕਦੇ ਆਪਾਂ, ਨਾਲ ਰੈਸਟ ਦਾ ਵੀ ਰੋਲ ਹੈ, ਨਾਲ ਡਾਈਟ ਦਾ ਵੀ ਰੋਲ ਆ। Thank you.
Thank you so much. ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। Depression, ਮੈਂਟਲ ਹੈਲਥ, ਅੱਜਕੱਲ ਅਸੀਂ ਹਰ ਇੱਕ ਬੰਦੇ ਨੂੰ ਦੇਖਦੇ ਹਾਂ, ਹਰ ਇੱਕ ਦੂਜਾ ਬੰਦਾ ਮੈਂਟਲ ਹੈਲਥ ਦਾ ਪੇਸ਼ੈਂਟ ਆ ਕਹਿ ਸਕਦੇ ਹਾਂ ਕਿ ਹਰ ਜਿਹਨੂੰ ਵੀ ਪੁੱਛ ਲਓ ਕਹਿੰਦਾ ਅਸੀਂ ਮੈਂਟਲੀ ਸਟੇਬਲ ਨਹੀਂ ਹੈਗੇ। ਪਰ ਕੀ ਅਜਿਹਾ ਕਾਰਨ ਹੈ ਕਿ ਕੋਈ ਮੈਂਟਲੀ ਸਟੇਬਲ ਨਹੀਂ ਹੈ ਤੇ ਕੀ GYM ਜਿਹੜਾ ਹੈ ਫਿਜ਼ੀਕਲ ਦੇ ਨਾਲ ਨਾਲ ਸਾਡੇ ਮੈਂਟਲੀ ਹੈਲਥ ਨੂੰ ਵੀ ਸਟੇਬਲ ਰੱਖਦਾ ਹੈ? ਅਜੇ ਸਰ, ਤੁਸੀਂ ਕਿਵੇਂ ਕਸਰਤ ਕਰਨਾ, ਮੈਂ ਜਿਵੇਂ ਸ਼ੁਰੂਆਤ 'ਚ ਹੀ ਬੋਲਿਆ ਕਿ ਫਿਜ਼ੀਕਲ ਦੇ ਨਾਲ ਨਾਲ ਮੈਂਟਲੀ ਵੀ ਕੀ ਕਸਰਤ ਸਾਡੇ ਜਿਹੜੇ ਅ, ਬਹੁਤ ਜ਼ਰੂਰੀ ਹੈ?
ਡੈਫੀਨਿਟਲੀ ਮੈਮ, ਜਦੋਂ ਐਕਸਰਸਾਈਜ਼ ਆਪਾਂ ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਕਰਦੇ ਹਾਂ, ਚਾਹੇ ਉਹ GYM ਦੇ ਵਿੱਚ ਹੈ, ਚਾਹੇ ਕਾਰਡੀਓ ਹੈ, ਚਾਹੇ ਆਊਟਡੋਰ ਹੈ, ਤਾਂ ਸਾਡੀ ਬਾਡੀ ਦੇ ਵਿੱਚ ਜਿਹੜੇ ਹਾਰਮੋਨਸ ਸਿਕਰੇਟ ਹੁੰਦੇ ਆ, ਖਾਸ ਤੌਰ ਤੇ endorphins, which are also known as happy hormones। ਤਾਂ ਉਹ ਜਿੱਦਾਂ ਆਪਾਂ ਕਿਹਾ ਕਿ ਆਪਾਂ ਅਗਰ ਸਾਨੂੰ ਕੋਈ ਸਟ੍ਰੈਸ ਹੈ ਜਾਂ ਕਿ ਵੈਸੇ ਅਸੀਂ ਕੋਈ ਮਤਲਬ Depression 'ਚ ਜਾਂ ਕੋਈ ਨਹੀਂ ਅੱਛਾ ਫੀਲ ਕਰ ਰਹੇ, ਤਾਂ ਜਦੋਂ ਹੀ ਆਪਾਂ ਕੋਈ ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਕਰਦੇ ਹਾਂ, ਤਾਂ ਉਹ ਜਿਹੜੇ ਐਂਡੋਰਫਿਨਸ ਨੇ ਸਾਡੀ ਬਾਡੀ ਸਿਕਰੀਟ ਹੋ ਕੇ ਸਾਨੂੰ ਇੱਕ ਫੀਲ ਗੁੱਡ ਫੈਕਟਰ ਦਿੰਦੇ ਆ। ਉਹ ਨਾਲ ਦੀ ਨਾਲ ਸਾਡੀ ਮੈਂਟਲ ਵੈਲਬੀਇੰਗ ਦੇ ਵਿੱਚ ਵੀ ਹੈਲਪ ਕਰਦੇ ਨੇ।
ਜੇ ਮੈਂ ਗੱਲ ਕਰਾਂ ਕਿ ਅੱਜ ਕੱਲ੍ਹ ਦੇ ਨੌਜਵਾਨ ਸ਼ੋਸ਼ੇਬਾਜ਼ੀ ਲਈ ਕਰਦੇ ਆ ਕਿ ਕਿਸੇ ਨਾਲ ਨਸ਼ੇ ਦੇ ਵੱਲ ਬਹੁਤ ਜ਼ਿਆਦਾ ਵੱਧ ਰਿਹਾ, ਕਿ ਚੰਗੇ ਕੰਮ ਵੱਲ ਘੱਟ ਤੇ ਨਸ਼ਿਆਂ ਵੱਲ ਜ਼ਿਆਦਾ ਹੋ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਡੈਫੀਨਿਟਲੀ ਦੇਖੋ, ਯੂਥ ਜਿਹੜਾ ਹੈ ਉਹ ਕਿਸੇ ਵੀ ਸੁਸਾਇਟੀ ਦਾ, ਕਿਸੇ ਵੀ ਕੰਟਰੀ ਦਾ ਫਿਊਚਰ, ਪ੍ਰੈਜ਼ੈਂਟ ਔਰ ਫਿਊਚਰ ਦੋਨੋਂ ਹੁੰਦੇ ਹੈ। ਤੋ ਇਹ ਜਿਹੜੀ ਕੁਰੀਤੀ ਇੱਕ ਸਾਡੇ ਸੁਸਾਇਟੀ ਦੇ ਵਿੱਚ ਆ ਗਈ ਹੈ ਨਸ਼ਿਆਂ ਦੀ, ਆਈਲ ਅਪੀਲ, ਤੁਹਾਡੇ ਇਸ ਚੈਨਲ ਦੇ ਜ਼ਰੀਏ ਮੈਂ ਸਾਰੇ ਯੂਥ ਨੂੰ ਅਪੀਲ ਕਰਾਂਗਾ ਕਿ ਨਸ਼ਿਆਂ ਨੂੰ ਛੱਡ ਕੇ ਆਪਣਾ ਸਿਹਤ ਔਰ ਕਸਰਤ ਵੱਲ ਧਿਆਨ ਦੇਣ, ਐਕਸਰਸਾਈਜ਼ ਵੱਲ ਧਿਆਨ ਦੇਣ। ਸਿਰਫ ਉਹੀ ਜਿਹੜੀ ਤੁਸੀਂ ਗੱਲ ਕੀਤੀ ਸ਼ੋਸ਼ੇਬਾਜ਼ੀ ਵਾਲੀ ਐਕਸਰਸਾਈਜ਼ ਨਹੀਂ, ਜਿਹਦੇ ਨਾਲ ਅੰਦਰ ਸਰੀਰ ਦੇ ਵਿੱਚ ਵਾਕਈ ਸਟਰੈਂਥ ਆਵੇ, ਜਾਨ ਪਵੇ, ਉਸ ਤਰੀਕੇ ਦੇ ਐਕਸਰਸਾਈਜ਼ ਦੇ ਵੱਲ ਧਿਆਨ ਦੇਣਾ ਚਾਹੀਦਾ।
ਕੀ ਇੱਕ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ ਕਿ ਅਗਰ ਉਹਨਾਂ ਨੂੰ ਮਤਲਬ ਇੱਕ ਹੁੰਦਾ ਨਾ ਕਿ ਮੋਟੀਵੇਸ਼ਨ ਦੀ ਬਹੁਤ ਲੋੜ ਹੁੰਦੀ ਹੈ, GYM ਜਾਣਾ ਹੈ, ਕਸਰਤ ਕਰਨੀ ਹੈ, ਡਾਈਟ ਪ੍ਰੋਪਰ ਲੈਣੀ ਹੈ, ਇੱਕ ਪ੍ਰੋਪਰ ਸਾਨੂੰ ਮੋਟੀਵੇਟ ਹੋਣਾ ਚਾਹੀਦਾ ਬੰਦਾ ਕਿ ਹਾਂ ਵੀ ਮੈਂ ਕਰਨਾ ਹੀ ਆ?
ਡੈਫੀਨੇਟਲੀ ਮੈਡਮ, ਦੇਖੋ, healthy mind in a healthy body। So ਜੇ ਅਸੀਂ ਆਪਣੇ ਮਾਈਂਡ ਨੂੰ ਹੈਲਦੀ ਰੱਖਣਾ ਚਾਹੁੰਦੇ ਤਾਂ ਸਾਨੂੰ ਆਪਣੀ ਬਾਡੀ ਨੂੰ ਹੈਲਦੀ ਰੱਖਣਾ ਪਏਗਾ। ਉਹਦੇ ਵਾਸਤੇ ਸਾਰੀਆਂ ਜਿਹੜੀਆਂ ਤੁਸੀਂ ਗੱਲਾਂ ਦੱਸੀਆਂ ਨੇ, ਬਿਲਕੁਲ ਉਹ ਕੰਮ ਦੀਆਂ ਗੱਲਾਂ ਨੇ। ਕਸਰਤ, ਐਕਸਰਸਾਈਜ਼ ਕਰਨੀ ਚਾਹੀਦੀ ਹੈ, ਆਪਣੀ ਡਾਈਟ ਹੈਲਦੀ ਰੱਖਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਆਪਣੇ ਮਾਈਂਡ ਨੂੰ ਵੀ ਥੋੜ੍ਹਾ ਜਿਹਾ ਲਾਈਟ ਰੱਖਣਾ ਚਾਹੀਦਾ।
ਧੰਨਵਾਦ ਸਰ। ਸਰ, ਤੁਸੀਂ ਪਿਛਲੇ ਪੱਚੀ ਸਾਲਾਂ ਤੋਂ GYM ਟ੍ਰੇਨਰ ਹੋ, ਹਨਾ? ਤੁਸੀਂ ਟ੍ਰੇਨ ਕਰ ਰਹੇ ਹੋ, ਤੁਹਾਡੇ ਕੋਲ ਆਉਂਦੇ ਨੇ ਬਹੁਤ ਸਾਰੇ ਕਲਾਇੰਟਸ ਆਉਂਦੇ ਹੋਣਗੇ, ਤੁਸੀਂ ਕਿਵੇਂ ਉਹਨਾਂ ਨੂੰ ਮੋਟੀਵੇਟ ਕਰਦੇ ਹੋ?
ਮੈਮ, ਬੇਸਿਕਲੀ ਆਪਾਂ ਲਾਈਫ ਸਟਾਈਲ ਨੂੰ ਸਿਰਫ ਇਹ ਨਹੀਂ ਲੈ ਕੇ ਚੱਲਦੇ ਕਿ ਆਪਣਾ ਮਤਲਬ GYM ਲਾ ਰਹੇ ਹਾਂ weight ਘਟਾਉਣ ਦੇ ਲਈ, ਹੁਣ ਗਰਮੀਆਂ ਆ ਰਹੀਆਂ, ਆਪਾਂ GYM ਲਾਉਣ ਲੱਗਦੇ। GYM ਦੇ GYM ਲਾ ਕੇ ਸਾਨੂੰ ਬਹੁਤ ਚੀਜ਼ਾਂ ਦਾ ਫਾਇਦਾ ਹੁੰਦਾ। ਸਾਡਾ ਕੌਨਫੀਡੈਂਸ ਲੈਵਲ ਅਪ ਹੁੰਦਾ, ਬਾਡੀ ਸ਼ੇਪ ਵਧੀਆ ਹੁੰਦੀ ਹੈ ਸਾਡੀ, ਮੈਂਟਲ ਹੈਲਥ, ਜਿੱਦਾਂ ਤੁਸੀਂ ਇੰਨੀ ਇੰਨਾ ਸਰ ਨੇ ਦੱਸਿਆ ਮੈਂਟਲ ਹੈਲਥ ਬਾਰੇ ਕਿ ਮੈਂਟਲ ਹੈਲਥ ਵਧੀਆ ਹੁੰਦੀ ਹੈ। ਇਹ ਕਾਫੀ ਫੈਕਟਰ ਆ ਜਿਹੜੇ ਕਿ ਫਿਟਨੈਸ ਨੂੰ ਮਤਲਬ ਕਿ ਇਹ ਸਾਰੇ ਫੈਕਟਰ ਇਫੈਕਟ ਕਰਦੇ ਆ। ਐਕਸਰਸਾਈਜ਼ ਦਾ ਬਹੁਤ ਵੱਡਾ ਰੋਲ ਆ, ਖਾਸ ਕਰ ਵੇਟ ਟ੍ਰੇਨਿੰਗ ਦਾ। ਵੇਟ ਟ੍ਰੇਨਿੰਗ ਦਾ ਰੋਲ ਕਾਰਡੀਓ ਨਾਲੋਂ ਵੀ ਜ਼ਿਆਦਾ ਵੇਟ ਟ੍ਰੇਨਿੰਗ ਦਾ ਮਹੱਤਵ ਹੈ, ਜਿਹੜਾ ਸਾਡੇ ਯੂਥ ਨੂੰ ਜਾਂ ਸਾਡੇ ਬੰਦੇ ਨੂੰ ਪਤਾ ਨਹੀਂ ਹੈਗਾ, ਜਿਹੜੀ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਕਿਉਂਕਿ ਇਹਦੇ ਪਿੱਛੇ ਸਾਇੰਸ ਹੈ, ਬਿਲਕੁਲ ਪੂਰੀ ਸਾਇੰਸ ਹੈ। ਕਿ ਇੱਕ ਹੁਣ ਜਿੱਦਾਂ GYM ਦੇ ਨਾਲ ਨਾਲ ਮੈਂ ਹੈਗਾ ਆਪਣਾ ਫਿਜ਼ੀਓਥੈਰੇਪਿਸਟ ਵੀ ਹਾਂ, ਅਤੇ ਆਪਾਂ ਉਹਨੂੰ ਉਸ ਤਰੀਕੇ ਨਾਲ ਹੀ ਲੋਕਾਂ ਨੂੰ ਆਪਾਂ ਗਾਈਡ ਕਰੀਦਾ ਕਿ ਆਪਾਂ ਵੇਟ ਟ੍ਰੇਨਿੰਗ ਕਰੀਏ, then cardio ਕਰੀਏ, ਸਾਰਾ ਮਤਲਬ ਕਿ ਸਿਸਟਮ ਦੇ ਨਾਲ ਚੱਲੀਏ। ਬਹੁਤ ਜ਼ਿਆਦਾ ਰੋਲ ਹੈ ਫਿਟਨੈਸ ਦਾ ਅਤੇ ਮੈਂ ਇਹੀ ਅਪੀਲ ਕਰਾਂਗਾ ਕਿ ਸਾਰੇ ਯੂਥ ਨੂੰ ਤੁਸੀਂ ਕਿਤੇ ਵੀ ਕੋਈ ਵੀ ਐਕਟੀਵਿਟੀ ਜ਼ਰੂਰ ਕਰੋ, ਚਾਹੇ ਉਹ GYM ਦੀ ਐਕਟੀਵਿਟੀ ਹੈ, ਚਾਹੇ ਕੋਈ ਵੀ ਫਿਜ਼ੀਕਲ ਐਕਟੀਵਿਟੀ ਹੈ।
ਤੁਸੀਂ ਜਿਵੇਂ ਸ਼ੁਰੂਆਤ 'ਚ ਹੀ ਗੱਲ ਕੀਤੀ ਹੈ ਕਿ ਗਰਮੀ ਬਹੁਤ ਹੈ, ਹਨਾ, ਗਰਮੀ ਬਹੁਤ ਹੈ, ਅਸੀਂ ਅਜਿਹੇ ਬਹੁਤ ਸਾਰੇ ਕੇਸ ਦੇਖਦੇ ਹਾਂ ਕਿ ਜਦੋਂ ਕੋਈ GYM ਜਾਂਦਾ ਹੈ, GYM ਦੇ ਵਿੱਚ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਹੇ ਨੇ। ਉਹਦਾ ਕੀ ਕਾਰਨ ਹੋ ਸਕਦਾ ਹੈ?
ਮੈਮ, GYM ਦਾ ਕੋਈ ਹਾਰਟ ਅਟੈਕ ਦੇ ਨਾਲ ਰਿਲੇਸ਼ਨ ਨਹੀਂ ਹੈ। ਬੇਸਿਕਲੀ ਹੁਣ ਜਿਹਨੂੰ ਪਹਿਲਾਂ ਹੀ ਉਹਦਾ ਕੋਲੇਸਟ੍ਰੋਲ ਲੈਵਲ ਅਪ ਹੈ, ਹੁਣ ਉਹਨੂੰ ਬੀਪੀ ਦੀ ਪ੍ਰੋਬਲਮ ਹੈ, ਆਪਾਂ ਇੰਟੈਂਸ ਕਾਰਡੀਓ ਕਰ ਰਹੇ ਹਾਂ, ਹਾਰਟ ਅਟੈਕ ਹੀ ਆਏਗਾ ਮੈਮ, ਕਿਉਂਕਿ ਬੀਪੀ ਦੀ ਕੰਡੀਸ਼ਨ ਜਦੋਂ ਆਪਣਾ ਨਾਰਮਲ ਬਲੱਡ ਪ੍ਰੈਸ਼ਰ ਇੱਕ ਸੌ ਵੀਹ ਅੱਸੀ ਹੈ, ਹੁਣ ਜਿਹਦਾ ਆਲਰੇਡੀ ਇੱਕ ਸੌ ਪੰਜਾਹ, ਇੱਕ ਸੌ ਸੱਠ, ਸੌ ਹੋਏਗਾ, ਜਦੋਂ ਆਪਾਂ ਕਾਰਡੀਓ ਕਰਦੇ ਹਾਂ ਹਾਰਟ ਬੀਟ ਵੱਧਦੀ ਆ ਤੇ ਬੀਪੀ ਵੀ ਉਹ- ਉਹਦਾ ਰਾਈਜ਼ ਹੋਏਗਾ ਨਾ, ਉਹਨਾਂ ਬਲੱਡ ਤੇ ਜ਼ੋਰ ਪਏਗਾ। ਉਹ ਵੀ ਇੱਕ ਕਾਰਨ ਹੈ ਬਲੱਡ ਆਪਣਾ ਹਾਰਟ ਅਟੈਕ ਦਾ। ਕੋਲੇਸਟ੍ਰੋਲ ਵਧਣਾ, ਕਲੌਟ ਆ ਜਾਂਦਾ ਬਾਡੀ ਦੇ ਵਿੱਚ, ਖੂਨ ਪਤਲਾ ਨਹੀਂ ਹੁੰਦਾ ਤੇ ਬਾਕੀ ਡਾਈਟ ਸਾਡੀ ਮਾੜੀ, ਉਹਦੇ ਕਰਕੇ ਹਾਰਟ ਅਟੈਕ ਆਉਂਦਾ।
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾ ਕਸਰਤ ਕਰਨਾ ਵੀ ਸਾਡੇ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ, ਕਿ ਜਿੰਨਾ ਕੁ ਸਾਨੂੰ ਕਰਨਾ ਚਾਹੀਦਾ, ਸਾਡੀ ਜਿੰਨੀ ਕੁ ਸਟੈਮਿਨਾ ਆਪਾਂ ਕਹਿ ਸਕਦੇ ਹਾਂ ਕਿ ਹੋਣਾ, ਕਿ ਉਨਾ ਕੁ ਸਾਨੂੰ ਲਿਮਿਟ 'ਚ ਰਹਿ ਕੇ ਕਰਨੀ ਚਾਹੀਦੀ ਹੈ।
ਬਿਲਕੁਲ ਮੈਮ, ਬਿਲਕੁਲ ਜੀ। ਜਿੰਨਾ ਸਟੈਮਿਨਾ ਉੱਥੋਂ ਹੀ ਚੱਲੋ। ਇਹ ਬਾਕੀ ਕੋਚ ਦੇ ਉੱਤੇ ਡਿਪੈਂਡ ਕਰਦਾ ਕਿ ਤੁਹਾਡੀ ਕੋਚਿੰਗ ਕਿਸ ਤਰੀਕੇ ਦੀ ਹੈ, ਤੁਹਾਡੇ ਕੋਚ ਵੈਲ ਮਤਲਬ ਹੈ ਐਜੂਕੇਟਿਡ, ਜਿਹੜਾ ਤੁਹਾਨੂੰ ਐਜੂਕੇਟ ਕਰੇਗਾ ਕਿ ਆਪਣਾ ਤੁਸੀਂ ਕਿੰਨਾ, ਹਰ ਪਰਸਨ ਦਾ ਅਲੱਗ-ਅਲੱਗ ਪ੍ਰੋਟੋਕੋਲ ਹੁੰਦਾ, ਆਪਾਂ ਉਸੇ ਤਰੀਕੇ ਨਾਲ ਹੀ ਉਹਨਾਂ ਨੂੰ ਗਾਈਡ ਕਰੀਦਾ ਕਿ ਜੇ ਬੇਸਿਕ ਪਹਿਲੀ ਵਾਰੀ GYM ਲਗਾ ਰਹੇ ਆ, ਉਹਨਾਂ ਨੂੰ ਬੇਸਿਕ ਤੋਂ ਸਟਾਰਟ ਕਰਨਾ, ਹਮੇਸ਼ਾ ਲਾਈਟ ਵਰਕਆਊਟ ਲਵਾਉਣਾ, ਅੱਧੇ ਘੰਟੇ ਦਾ, ਪੰਦਰਾਂ ਮਿੰਟ ਦਾ, ਵੀਹ ਮਿੰਟ ਦਾ ਵਰਕਆਊਟ ਸਫੀਸ਼ੀਐਂਟ ਹੁੰਦਾ। ਹੌਲੀ ਹੌਲੀ ਵਧਾਈਦਾ ਆਪਾਂ ਵਰਕਆਊਟ ਨੂੰ।
ਅਜਿਹਾ ਤਾਂ ਨਹੀਂ ਹੁੰਦਾ ਕਿ ਅਗਰ ਅਸੀਂ ਛੇ ਮਹੀਨੇ GYM ਲਗਾਉਂਦੇ ਹਾਂ, ਛੇ ਮਹੀਨੇ ਤੋਂ ਬਾਅਦ ਅਸੀਂ GYM ਨਹੀਂ ਲਗਾਉਂਦੇ ਤੇ ਉਹ ਸਾਡੀ ਸਿਹਤ ਤੇ ਕੋਈ ਅਸਰ ਤਾਂ ਨਹੀਂ ਪਾਉਂਦਾ?
ਨਹੀਂ ਨਹੀਂ ਮੈਮ, ਇੱਦਾਂ ਕੁਛ ਨਹੀਂ ਹੁੰਦਾ। ਬਾਕੀ ਸਾਰਾ ਲਾਈਫ ਸਟਾਈਲ, ਇੱਕ ਇਕੱਲੇ GYM ਨੂੰ ਨਹੀਂ ਲੈ ਕੇ ਜਾ ਸਕਦੇ ਆਪਾਂ, ਨਾਲ ਰੈਸਟ ਦਾ ਵੀ ਰੋਲ ਹੈ, ਨਾਲ ਡਾਈਟ ਦਾ ਵੀ ਰੋਲ ਆ। Thank you.
Thank you so much.
Subscribe to One India channel and never miss an update.